ਹਾਂਜੀ ਬੇਟਾ, ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਟੂਡੈਂਟ, ਅੱਜ ਮੈਂ ਤੁਹਾਡੇ ਸਾਹਮਣੇ ਬਾਰ੍ਹਵੀਂ ਕਲਾਸ ਦੇ ਇਲੈਕਟਿਵ ਪੰਜਾਬੀ ਦਾ ਟੌਪਿਕ ਆ ਸੂਫੀ ਕਾਵ, ਠੀਕ ਆ। ਸੂਫੀ ਕਾਵ ਦੇ ਕਵੀ ਹੈ Shah Hussain ਜੀ ਤੇ ਉਹਨਾਂ ਦੀ ਚੌਥੀ ਕਾਫੀ ਹੈ ਬੇਟਾ, ਉਹਦਾ ਅਰਥ ਐਕਸਪਲੇਨ ਕਰਨ ਜਾ ਰਹੀ ਹਾਂ, ਠੀਕ ਆ। ਤਿੰਨ Kafiyan ਆਪਾਂ ਪਿਛਲੇ ਲੈਕਚਰ 'ਚ ਕਰ ਚੁੱਕੇ ਆ ਤੇ ਅੱਜ ਚੌਥੀ ਕਰਾਂਗੇ, Mushkil ghat fkeeri da, ਠੀਕ ਆ ਬੇਟਾ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਜਾਊਗਾ। ਅਗਰ ਤੁਹਾਨੂੰ ਸਮਝ ਆ ਜਾਂਦਾ ਤਾਂ ਤੁਸੀਂ ਸਾਰਿਆਂ ਨੇ ਇਹਨੂੰ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਬੇਟਾ। ਆਜੋ ਕਰੀਏ ਸਟਾਰਟ। ਕਾਫੀ ਦਾ ਨਾਮ ਆ ਬੇਟਾ Mushkil ghat fkeeri da, ਠੀਕ ਆ। ਜਦੋਂ ਤੁਹਾਨੂੰ ਇਹਦੇ ਵਿੱਚੋਂ ਲਾਈਨਾਂ ਆਣਗੀਆਂ, ਤੁਸੀਂ ਸਭ ਤੋਂ ਪਹਿਲਾਂ ਉਵੇਂ ਹੀ ਪ੍ਰਸੰਗ ਲਿਖਣਾ ਬੇਟਾ, ਠੀਕ ਆ। ਪ੍ਰਸੰਗ 'ਚ ਕੀ ਲਿਖਣਾ? ਇਹ ਕਾਵ ਟੋਟਾ Shah Hussain ਦੀ ਰਚੀ ਹੋਈ ਇੱਕ ਕਾਫੀ ਹੈ। ਤੇ ਫਿਰ ਤੁਸੀਂ ਅਗਲੀ ਲਾਈਨ 'ਚ ਕਿਤਾਬ ਦਾ ਨਾਮ ਲਿਖਣਾ, ਜੋ ਕਿ ਮੱਧਕਾਲੀਨ ਪੰਜਾਬੀ ਕਾਵ ਝਲਕਾਂ ਤੇ ਇਤਿਹਾਸ ਪੁਸਤਕ ਵਿੱਚ Mushkil ghat fkeeri da ਸਿਰਲੇਖ ਹੇਠ ਦਰਜ ਹੈ, ਠੀਕ ਆ। ਫਿਰ ਤੁਸੀਂ ਅਗਲੀ ਲਾਈਨ 'ਚ ਬੇਟਾ ਇਹਦਾ ਤੁਸੀਂ ਵਿਸ਼ਾ ਦੱਸ ਦੇਣਾ। ਇਸ ਵਿੱਚ Shah Hussain ਜੀ ਕਹਿੰਦੇ ਹਨ ਵੀ ਜਿਹੜਾ ਫਕੀਰੀ ਦਾ ਰਸਤਾ ਵਾ ਉਹ ਬਹੁਤ ਮੁਸ਼ਕਲ ਆ ਤੇ ਉਸ ਰਸਤੇ ਤੇ ਉੱਪਰ ਤੁਰਨ ਲਈ ਮਨੁੱਖ ਨੂੰ ਆਪਣੇ ਹੰਕਾਰ ਨੂੰ ਛੱਡਣਾ ਚਾਹੀਦਾ ਹੈ, ਠੀਕ ਆ ਬੇਟਾ। ਮੇਨ ਇਹਦਾ ਸੈਂਟਰ ਪੁਆਇੰਟ ਇਹੀ ਆ। ਕੇਂਦਰੀ ਭਾਵ 'ਚ ਵੀ ਤੁਸੀਂ ਇਹ ਲਾਈਨ ਲਿਖ ਸਕਦੇ ਹੋ। ਵਿਆਖਿਆ 'ਚ ਤੁਸੀਂ ਕੀ ਲਿਖਣਾ ਬੇਟਾ? ਜਿਵੇਂ ਦੇਖੋ ਮੈਂ ਅਰਥ ਦੱਸ ਰਹੀ ਹਾਂ ਤੁਹਾਨੂੰ, ਤੁਸੀਂ ਇਦਾਂ ਹੀ ਲਾਈਨ ਨੂੰ ਸਮਝ ਕੇ ਉਹਦਾ ਅਰਥ ਬਣਾ ਕੇ ਲਿਖ ਦੇਣਾ। ਜਿਵੇਂ Mushkil ghat fkeeri da ਵੋ Mushkil ghat fkeeri da, ਇਹਦੇ ਵਿੱਚ Shah Hussain ਜੀ ਕਹਿੰਦੇ ਆ, ਹੇ ਭਾਈ, ਹੇ ਮਨੁੱਖ, ਜਿਹੜਾ ਫਕੀਰੀ ਦਾ ਰਾਹ ਵਾ ਬਹੁਤ ਔਖਾ ਹੈ, ਉਸ ਰਸਤੇ ਤੇ ਚੱਲਣਾ ਬਹੁਤ ਮੁਸ਼ਕਲ ਹੈ। ਭਾਵ ਕੀ ਆ ਵੀ ਪਰਮਾਤਮਾ ਦੀ ਬੰਦਗੀ ਦਾ ਰਸਤਾ ਜਿਹੜਾ ਵਾ, ਪਰਮਾਤਮਾ ਦੇ ਨਾਮ ਜਪਣ ਦਾ ਰਸਤਾ ਜਿਹੜਾ ਉਹ ਔਖਾ ਹੈ। ਪਾਏ ਕੁਠਾਲੀ ਦੁਰਮਤ ਗਾਲੀ। ਦੇਖੋ ਬੇਟਾ, ਕੁਠਾਲੀ ਦਾ ਮਤਲਬ ਹੁੰਦਾ ਮਿੱਟੀ ਦਾ ਬਰਤਨ, ਠੀਕ ਆ, ਮਿੱਟੀ ਦਾ ਬਣਾਇਆ ਹੋਇਆ ਭਾਂਡਾ, ਜਿਹਦੇ ਵਿੱਚ ਕੀ ਆ, ਜਿਹੜੇ ਸੁਨਿਆਰੇ ਹੁੰਦੇ ਆ, ਜਿਵੇਂ ਉਹ ਸੋਨਾ ਤੇ ਚਾਂਦੀ ਨੂੰ ਪਾ ਕੇ ਨਾ ਉਹਦੇ ਵਿੱਚ ਢਾਲਦੇ ਆ, ਉਸ ਭਾਂਡੇ ਨੂੰ ਕੁਠਾਲੀ ਕਿਹਾ ਜਾਂਦਾ, ਠੀਕ ਆ। ਤੇ ਦੁਰਮਤ ਦਾ ਮਤਲਬ ਹੁੰਦਾ ਬੇਟਾ ਮੂਰਖਤਾ। ਦੁਰਮਤ, ਮਤ ਮਤਲਬ ਆਪਣੀ ਸਿਆਣਪ ਹਨਾ, ਤੇ ਦੁਰਮਤ ਮਤਲਬ ਮੂਰਖਤਾ। ਤੇ ਇਸ ਲਾਈਨ ਦੇ ਵਿੱਚ Shah Hussain ਜੀ ਕਹਿੰਦੇ ਆ ਕਿ ਹੇ ਇਨਸਾਨ, ਹੇ ਮਨੁੱਖ, ਹੇ ਭਾਈ, ਤੂੰ ਪਰਮਾਤਮਾ ਦੀ ਸਿੱਖਿਆ ਦੇ ਭਾਂਡੇ ਦੇ ਵਿੱਚ ਨਾ ਆਪਣੀ ਜਿਹੜੀ ਮੂਰਖਤਾ ਉਹਨੂੰ ਪਾ ਕੇ ਗਾਲ ਦੇ। ਇਸ ਲਾਈਨ ਦਾ ਮਤਲਬ ਇਹ ਆ, ਜਿਹੜਾ ਪਾਏ ਕੁਠਾਲੀ, ਵੀ ਕੁਠਾਲੀ ਦੇ ਵਿੱਚ ਪਾ ਦੇ, ਦੁਰਮਤ ਗਾਲੀ, ਵੀ ਦੁਰਮਤ ਆ ਜਿਹੜੀ ਤੇਰੀ ਮੂਰਖਤਾ, ਉਹਨੂੰ ਕੁਠਾਲੀ ਦੇ ਵਿੱਚ ਪਾ ਕੇ ਗਾਲ ਦੇ, ਭਾਵ ਖਤਮ ਕਰ ਦੇ, ਠੀਕ ਆ। ਕਰਮ ਜਗਾਏ ਸਰੀਰੀ ਦਾ ਵੋ।
ਇਹਦੇ ਵਿੱਚ ਦੇਖੋ, ਇਸ ਲਾਈਨ ਦੇ ਵਿੱਚ ਕੀ ਕਹਿੰਦੇ ਆ, ਤੂੰ ਇਸ ਤਰ੍ਹਾਂ ਕਰਕੇ ਨਾ ਤੂੰ ਆਪਣੀ ਮੂਰਖਤਾ ਨੂੰ ਕੁਠਾਲੀ ਦੇ ਵਿੱਚ ਪਾ ਕੇ ਗਾਲ ਕੇ ਆਪਣੇ ਜਿਹੜੇ ਆਤਮਾ, ਸਰੀਰ ਮਤਲਬ ਦੇਹ, ਤੇਰੀ ਦੇਹ ਦੇ ਜਿਹੜੇ ਕਰਮ ਆ ਉਹਨਾਂ ਨੂੰ ਜਗਾ ਲੈ। ਕਰਮ ਮਤਲਬ ਭਾਗ, ਠੀਕ ਆ, ਤੇਰੀ ਸਰੀਰ ਦੇ ਜਿਹੜੇ ਭਾਗ ਆ ਉਹਨਾਂ ਨੂੰ ਜਗਾ ਲੈ। ਛੋੜ ਤਕੱਬਰੀ ਪਕੜ ਹਲੀਮੀ। ਦੇਖੋ ਬੇਟਾ, ਤਕੱਬਰੀ ਦਾ ਮਤਲਬ ਹੁੰਦਾ ਹੰਕਾਰ, ਹਲੀਮੀ ਮਤਲਬ ਨਿਮਰਤਾ, ਠੀਕ ਆ। ਇਸ ਲਾਈਨ ਦੇ ਵਿੱਚ Shah Hussain ਜੀ ਕਹਿੰਦੇ ਆ ਵੀ ਤੂੰ ਹੰਕਾਰ ਨੂੰ ਛੱਡ ਦੇ ਤੇ ਨਿਮਰਤਾ ਦਾ ਰਸਤਾ ਜਿਹੜਾ ਉਹਨੂੰ ਪਕੜ ਲੈ। ਛੋੜ ਤਕੱਬਰੀ ਪਕੜ ਹਲੀਮੀ, ਰਾਹ ਪਕੜੋ ਸ਼ੀਰੀ ਦਾ। ਵੋ ਸ਼ੀਰੀ, ਇੱਥੇ ਸ਼ੀਰੀ ਦਾ ਮਤਲਬ ਬੇਟਾ ਮਿਠਾਸ ਆ, ਠੀਕ ਆ, ਵੀ ਮਿਠਾਸ, ਹਰ ਕਿਸੇ ਨਾਲ ਮਿੱਠਾ ਬੋਲਣਾ, ਉਹ ਵਾਲਾ ਰਾਹ ਵਾ ਜਿਹੜਾ, ਉਸ ਰਾਹ ਨੂੰ ਪਕੜ ਲੈ। Shah Hussain ਜੀ ਕਹਿੰਦੇ ਆ, ਹੇ ਇਨਸਾਨ, ਤੂੰ ਹੰਕਾਰ ਨੂੰ ਛੱਡ, ਨਿਮਰਤਾ ਨੂੰ ਪਕੜ ਲੈ, ਭਾਵ ਨਿਮਰਤਾ ਨੂੰ ਅਪਣਾ ਲੈ ਤੇ ਮਿਠਾਸ ਵਾਲੇ ਰਸਤੇ ਦੇ ਉੱਤੇ ਤੁਰਨਾ ਸ਼ੁਰੂ ਕਰ ਦੇ। ਕਹੇ ਹੁਸੈਨ ਫਕੀਰ ਨਿਮਾਣਾ। Shah Hussain ਜੀ ਕਹਿੰਦੇ ਆ ਕਿ ਰੱਬ ਦਾ ਨਿਮਾਣਾ ਜਿਹਾ ਫਕੀਰ Shah Hussain ਕਹਿੰਦਾ ਹੈ, ਕਹੇ ਹੁਸੈਨ ਫਕੀਰ ਨਿਮਾਣਾ, ਵੀ ਰੱਬ ਦਾ ਨਿਮਾਣਾ ਜਿਹਾ ਫਕੀਰ Shah Hussain ਕਹਿੰਦਾ ਹੈ ਕਿ ਹੇ ਭਾਈ, ਦਫ਼ਤਰ ਪਾੜੋ ਮੀਰੀ ਦਾ ਵੋ। ਮੀਰੀ ਮਤਲਬ ਮੇਰਾ ਮੇਰਾ ਕਰਨਾ, ਠੀਕ ਆ। ਇੱਥੇ ਬੇਟਾ ਦਫ਼ਤਰ ਦਾ ਮਤਲਬ ਆ ਬਹੁਤ ਸਾਰੀਆਂ ਫਾਈਲਾਂ, ਠੀਕ ਆ, ਫਾਈਲਾਂ ਦਾ ਬੰਡਲ, ਵੀ ਹਾਂ ਮੈਂ ਬਹੁਤ ਸਿਆਣਾ, ਮੈਨੂੰ ਬਹੁਤ ਅਕਲ ਆ, ਇਹ ਸਾਰੀਆਂ ਜਿਹੜਾ ਵਡੱਪਣ ਆ, ਠੀਕ ਆ, ਇਸ ਦਾ ਜਿਹੜਾ ਹੰਕਾਰ ਆ, ਉਸ ਹੰਕਾਰ ਨੂੰ ਛੱਡਣਾ ਚਾਹੀਦਾ ਹੈ। ਕਹੇ ਹੁਸੈਨ ਫਕੀਰ ਨਿਮਾਣਾ, Shah Hussain ਜੀ ਕਹਿੰਦੇ ਆ, ਹੇ ਭਾਈ, ਜੇ ਤੂੰ ਫਕੀਰੀ ਦੇ ਰਾਹ ਉੱਤੇ ਤੁਰਨਾ ਹੈ ਤਾਂ ਤੈਨੂੰ ਆਪਣੇ ਹੰਕਾਰ ਦਾ, ਆਪਣੇ ਵਡੱਪਣ ਦਾ ਤਿਆਗ ਕਰਨਾ ਚਾਹੀਦਾ ਹੈ, ਤਾਂ ਹੀ ਜਿਹੜਾ ਤੂੰ ਫਕੀਰੀ ਦੇ ਰਸਤੇ ਉੱਤੇ ਚੱਲ ਸਕੇਗਾ। ਠੀਕ ਆ ਬੇਟਾ। ਤੇ ਜਦੋਂ ਤੁਸੀਂ ਕੇਂਦਰੀ ਭਾਵ ਲਿਖਣਾ, ਤੁਸੀਂ ਇਹਦੀਆਂ ਜੋ ਲਾਈਨਾਂ ਤੁਹਾਨੂੰ ਬੇਟਾ ਕਲੀਅਰ ਹੁੰਦੀਆਂ, ਤੁਸੀਂ ਤੁਸੀਂ ਬੇਟਾ ਇਸ ਕਾਫੀ ਨੂੰ ਇੱਕ ਵਾਰ ਸੁਣ ਲਓਗੇ ਨਾ, ਤੁਹਾਨੂੰ ਸਾਰਾ ਅਰਥ ਕਲੀਅਰ ਹੋ ਜਾਣਾ। ਤੁਹਾਨੂੰ ਜੋ ਵੀ ਲਾਈਨਾਂ ਦਿਮਾਗ 'ਚ ਆਉਂਦੀਆਂ ਵੀ ਇਸ ਕਾਫੀ ਦੇ ਵਿੱਚ, ਪਹਿਲਾਂ ਤੁਸੀਂ ਜਦੋਂ ਕੇਂਦਰੀ ਭਾਵ ਲਿਖਣਾ ਬੇਟਾ, ਤੁਸੀਂ ਸਟਾਰਟਿੰਗ 'ਚ ਦੋ ਲਾਈਨਾਂ ਜ਼ਰੂਰ ਲਿਖਣੀਆਂ ਵੀ ਇਹ ਕਾਫੀ Mushkil ghat fkeeri da Shah Hussain ਦੀ ਲਿਖੀ ਹੋਈ ਆ। ਇਸ ਕਾਫੀ ਦੇ ਵਿੱਚ Shah Hussain ਨੇ ਮਨੁੱਖ ਨੂੰ ਪਰਮਾਤਮਾ ਦੇ ਨਾਮ ਜਪਣ ਦੇ ਰਸਤੇ ਦੇ ਉੱਤੇ ਤੁਰਨ ਲਈ ਕਿਹਾ ਵਾ, ਠੀਕ ਆ, ਤੇ ਆਪਣੀ ਨਿਮਰਤਾ ਨੂੰ ਧਾਰਨ ਕਰਨ ਲਈ ਕਿਹਾ, ਹੰਕਾਰ ਨੂੰ ਖਤਮ ਕਰਨ ਲਈ ਕਿਹਾ ਤੇ ਮਿਠਾਸ ਦੇ ਰਸਤੇ ਉੱਤੇ ਚੱਲਣ ਲਈ ਕਿਹਾ। ਇਹ ਗੱਲਾਂ ਬੇਟਾ ਤੁਸੀਂ ਲਿਖ ਸਕਦੇ ਹੋ ਤੇ ਇਹੀ ਇਹਦਾ ਕੇਂਦਰੀ ਭਾਵ ਆ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ।
ਅਗਲੀ ਕਾਫੀ ਅਗਲੀ ਕਾਫੀ ਦਾ ਅਰਥ ਬੇਟਾ ਅਗਲੀ ਵੀਡੀਓ 'ਚ ਕਰਾਂਗੇ, ਠੀਕ ਆ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਤੁਸੀਂ ਇਹਨੂੰ ਜ਼ਰੂਰ ਸੁਣ ਲੈਣਾ, ਤੁਹਾਨੂੰ ਸੁਣ ਕੇ ਹੀ ਯਾਦ ਹੋ ਜਾਣੀ ਆ, ਠੀਕ ਆ। ਓਕੇ ਬੇਟਾ, ਮਿਲਦੇ ਹਾਂ ਅਗਲੇ ਲੈਕਚਰ ਨਾਲ। ਧੰਨਵਾਦ।